ਪਹਿਲਾਂ ਤੜਕੇ ਕਰੋ, ਤੜਕੇ ਉੱਠ ਕੇ ਡੰਗਰਾਂ ਨੂੰ ਕੱਖ ਪਾਓ, ਕਦੇ ਉੱਧਰ ਕਦੇ ਉੱਧਰ ਗੋਹਾ ਕੂੜਾ ਸਿੱਟ ਕੇ ਆ। ਮੈਂ ਤਾਂ ਤਪਾ ਰੱਖੀਆਂ ਔਤਾਂ ਨੇ, ਔਤਾਂ ਦੇ ਅੱਗ ਲੱਗ ਜੇ ਪਰਾਂ ਨੂੰ। ਮੈਂ ਕੀ ਇਹੋ ਜਿਹੀ ਜਾਇਦਾਦ ਫੂਕਣੀ ਤੀ, ਕਿੱਥੇ ਮੇਰੇ ਪਿਓ ਨੇ ਫਸਾਤੀ ਇੱਥੇ। ਮੈਂ ਹੁਣ ਨਪੁੱਤੀ ਦੀ ਖੁਰਚਣੀ ਜੀ ਬੁੜੀ ਨੂੰ 5 ਦਿਨ ਹੋ ਗਏ ਗਈ ਨੂੰ ਵਿਆਹ 'ਚ, ਬਣੀ ਐ ਵਿਆਹ ਦੀ, ਵਿਆਹ ਨੂੰ ਕਹਾ ਉੱਥੇ ਖਵਾਉਣਗੇ ਕਚੌਰੀਆਂ ਇਹਨੂੰ। ਹਾਂ ਮਲੰਗ, 5 ਦਿਨ ਹੋ ਗਏ ਉਜੜੀ ਨੂੰ, ਉੱਥੇ ਤਾਂ ਖਾਈ ਜਾਂਦੀ ਉਹ ਆਲੂ ਪਕੌੜਿਆਂ ਨਾਲ ਰੋਟੀ, ਇੱਥੇ ਨਾਲੇ ਰੋਜ਼ ਚੱਜ ਦੀ ਦਾਲ ਵੀ ਕਰੋ ਤਾਂ ਵੀ ਕਹੂਗੀ ਆਏ ਐ ਫਲਾਨਾ ਜੇ ਐ ਬੋ ਐ। ਤਪਾਈ ਪਈਆਂ ਮੈਂ ਉੱਤਾਂ ਦੇ, ਅੱਗ ਲੱਗ ਜੇ ਪਰਾਂ। ਮੈਂ ਤਾਂ ਤਪਾਤੀ, ਮੈਂ ਤਾਂ ਬਿੰਦ ਬਾਈ ਨਹੀਂ ਆਰਾਮ ਕਰਦੀ ਆਂ। ਕਿੱਥੇ ਮੈਂ ਤਪਾਈਆਂ ਉੱਤਾਂ ਨੇ, ਬਾਈ ਜੇ ਬੇੜਾ ਇਹਨਾਂ ਦਾ, ਇਹਨਾਂ ਦਾ ਮਰ ਜੇ ਏਹਾ ਪਵੇਹਾ, ਸਾਰਾ ਖਾਨਦਾਨ ਹੀ ਖਤਮ ਹੋ ਜੇ ਇਹਨਾਂ ਦਾ। ਮੈਂ ਤਾਂ ਹੋਰ ਕਿਤੇ ਕਰ ਲੂੰਗੀ ਕੁਛ, ਇੱਥੇ ਹੋਰ ਮਰੇ ਨੇ ਪਤਾ ਨਹੀਂ ਕਿੱਧਰ ਮਰਿਆ। ਨਹੀਂ ਹਾਂ ਨਹੀਂ ਸੱਚ ਗੇਬੋ ਨਹੀਂ ਨਪੁੱਤਿਆਂ ਦੀ ਤੇਰਾ ਦਿਮਾਗ ਨਹੀਂ, ਦਿਮਾਗ ਕਿੱਥੇ ਰਹੇ? ਦਿਮਾਗ ਤਾਂ ਚੰਦਰੀ ਬੁੜੀ ਨੇ ਚੱਕਤਾ, ਇੱਕ ਨਾਲੇ ਚੰਦਰਾ ਟੱਬਰ ਗੰਦਾ, ਤੇ ਉਹ ਤਾਂ ਵਿਆਹ ਉੱਜੜਿਆ ਹੋਇਆ। ਹਾਏ ਨੀ ਤਪਾਤੀ ਮੈਂ ਤਾਂ,
ਹੋ ਹੋ ਥੱਕ ਗਈ। ਇੱਕ ਤੁਹਾਨੂੰ ਪੁੱਤਿਆਂ ਦੇ ਬੱਸਾਂ ਵਾਲੇ ਵੀ ਆਏ ਬੱਸਾਂ ਭਜਾਉਂਦੇ ਨੇ ਜਹਾਜ਼ ਵਾਂਗੂ। ਹਾਏ ਹਾਏ। ਓਹੋ, ਇੱਕ ਤਾਂ ਸਮਾਨ ਵੀ ਬਾਹਲਾ ਦਿੱਤਾ ਵੀ ਬਾਹਲਾ ਸਮਾਨ ਆ। ਮੈਂ ਤਾਂ ਮੇਰੇ ਪੇਕੇ ਤਾਂ ਪਿਆਰ ਵੀ ਬਾਹਲਾ ਕਰਦੇ ਨੇ ਮੈਨੂੰ।
ਜਲਕੁਰੇ ਕਿੱਥੇ ਗਈ ਤੀ?
ਵੇ ਮੇਰੇ ਭਤੀਜੇ ਦਾ ਵਿਆਹ ਤੀ, ਮੈਂ ਤਾਂ ਉੱਥੇ ਗਈ ਤੀ। ਤੈਂ ਦੱਸ ਕੀ ਲੈਣਾ?
ਨਾ ਲੈਣਾ ਨਹੀਂ, ਤੂੰ ਆਹ ਇੰਨਾ ਸਮਾਨ ਕੀ ਦਿੱਤਾ ਨਹੀਂ, ਦਿਖਾ ਤਾਂ ਦੇ।
ਲੈ ਤੈਨੂੰ ਕਿਉਂ ਦਿਖਾਦਾ? ਕਿਉਂ ਤੂੰ ਮੇਰਾ ਦੱਸ ਕੀ ਲੱਗਦਾ? ਜਾਣ ਜਾਣ ਕੇ ਮਖੌਲ ਕਰਦਾ।
ਕੋਈ ਨਾ ਜਲਕੁਰੇ, ਕੀ ਲਿਆਈਆਂ? ਲੱਡੂ ਲਿਆਈਆਂ? ਲੈ ਲੱਡੂ ਦੇ ਦੇ ਦੋ ਮੈਨੂੰ।
ਵੇ ਕੱਲ ਨੂੰ ਆ ਕੇ ਖਾ ਲਈ, ਹੁਣ ਮੈਂ ਥੱਕੀ ਹੋਈ ਆ, ਬਿੰਦਰ ਆਰਾਮ ਕਰ ਲਾਂ। ਚੰਗਾ ਜਾ, ਦਫਾ ਹੋ, ਵਗ ਜਾ ਵਗ ਜਾ। ਬਣਿਆ ਲੱਡੂਆਂ ਦਾ। ਹਾਏ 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 ਹਾਏ, ਹੋ ਹੋ
ਕਿੱਥੇ ਜਾਨ ਖਾਧੀ ਔਤਾਂ ਨੇ।
ਓਹੋ।
ਮੈਨੂੰ ਤਾਂ ਨਾ ਬੁੜੀ ਆਉਂਦੀ ਹੈ ਬੋਲਦੀ,
ਨੀ ਗੇਬ, ਗੇਬ ਕਿੱਥੇ ਕੁੜੇ?
ਦੇਖਾਂ ਕਿਵੇਂ ਖੇਖਣ ਕਰਦੀ ਐ। ਹਾਂ ਹੁਣ ਤੈਨੂੰ ਕਿਤੇ ਦੀਨੀ ਆ ਮੈਂ, ਹੁਣ ਤੂੰ ਖਾ ਕੇ ਆਈ ਆਂ ਪੇਕਿਆਂ ਦੇ ਲੱਡੂ, ਹੁਣ ਮੈਂ ਕਿੱਥੇ ਦੀਨੀ ਆ ਤੈਨੂੰ?
ਨੀ
5 ਦਿਨ ਹੋ ਗਏ ਤੈਨੂੰ ਉਜੜੀ ਨੂੰ, ਮੈਂ ਤਪਾ ਰੱਖੀਆਂ, ਕਦੇ ਡੰਗਰਾਂ ਵਾਲੇ ਕਰ, ਕਦੇ ਇੱਧਰ ਕਰ,
ਓਹੋ, ਨੀ ਆਉਂਦੀ ਚੜ ਗਈ।
ਆਉਂਦੀ ਚੜਾ ਨਾ।
ਸੁੱਖ ਸਾਂ ਤਾਂ ਪੁੱਛੀ ਨਹੀਂ ਹੁੰਦੀ ਆ ਬੰਦੇ ਨੂੰ ਆਈ ਨੂੰ।
ਹੋਰ ਸੁੱਖ ਸਾਂਦ ਪੁੱਛ ਤੁਹਾਨੂੰ ਗਾ ਪੁੱਛੀ ਹੋਈ ਹੈਗਾ, ਮੈਂ ਤਾਂ ਤਪਾਤੀ।
ਲੈ ਇੱਧਰ ਨੂੰ ਮਾਰ, ਇੱਧਰ ਹੋ।
ਲੈ ਬਹਿ ਜਾ,
ਬਣੀ ਆ ਕੋਈ ਪਾਣੀ ਨਹੀਂ ਧਾਣੀ ਨਹੀਂ ਪੁੱਤਿਆਂ ਦੀ, ਹੋਰ ਹੀ ਗੱਲਾਂ ਕਰਨ ਲੱਗ ਜੂ।
ਕਿਉਂ ਉੱਥੋਂ ਵਿਆਹ ਚ ਭੁੱਖੀ ਆ ਗਈ। ਮੇਰੀ ਭਰਜਾਈ ਅਹੀ ਜੀ, ਮੇਰੀ ਭਰਜਾਈ ਵੱਡੇ ਘਰ ਦੀ, ਮੇਰੀ ਭਰਜਾਈ ਚੰਗੇ ਘਰ ਦੀ, ਮੇਰੀ ਭਰਜਾਈ ਤਾਂ ਬਹੁਤ ਹੀ ਅੰਨਦਾਤਾ, ਮੇਰੀ ਭਰਜਾਈ ਆਏ ਆ ਨਾ ਪਰੌਂਠੇ ਖਵਾ ਕੇ ਨਾ ਤੋਰੀ, ਭੁੱਖੀ ਆ ਗਈ।
ਨੀ ਖਾਣ ਕਰ ਕੀ ਔਖੀ ਹੋਈ ਆ ਨਪੁੱਤਿਆਂ ਦੀ। ਇਹ ਵਿਆਹ ਦੇ ਵਿੱਚ ਤੈਨੂੰ ਕੀ ਕੀ ਦੱਸਾਂ, ਨੀ ਗੁਲਾਬ ਜਾਮਣ, ਨੀ ਰਸਗੁੱਲੇ, ਨੀ ਪਕੌੜੇ, ਨੀ ਪਨੀਰ ਵਾਲੇ ਪਕੌੜੇ ਅੱਡ, ਨੀ ਪਕੌੜੀਆਂ ਅੱਡ, ਜਦੋਂ ਸਬਜ਼ੀਆਂ ਤਾਂ ਗਿਣੀਆਂ ਨਾ ਜਾਣ ਮੇਥੋਂ। ਐ ਰੱਜ ਰੱਜ ਕੇ ਖਾ ਕੇ ਮੈਂ ਮਲੰਗਾਂ ਦੀ ਨਹੀਂ ਹੈਗੀ ਹੈ, ਪੈਸੇ ਵਾਲਿਆਂ ਦੀ ਆ, ਪੈਸੇ ਵਾਲਿਆਂ ਦੀ।
ਮੈਨੂੰ ਪਤਾ ਹੈ ਤੁਸੀਂ ਕਿੰਨੇ ਕੁ ਨੋਟਾਂ ਵਾਲੇ ਹੋ, ਮੈਂ ਦੇਖੇ ਨੇ ਤੁਹਾਡੇ ਡਾਲਰ। ਹਾਂ, ਨਾਲੇ ਮੇਰੀ ਗੱਲ ਸੁਣਨੀ, ਉਹ ਕਿੱਥੇ ਆ ਬਾਪੂ? ਨਾਲੇ ਉਹ ਕਿੱਥੇ ਕੰਜਰ ਮੇਰੇ ਵਾਲਾ? ਉਹ ਨਹੀਂ ਆਇਆ, ਬੁੜੇ ਨੂੰ ਵੀ ਨਾਲ ਲੈ ਗਏ। ਉਹ ਸੰਨੀ ਸੁਣੀ ਤਾਂ ਲੜਾਂ ਦੇ ਡੰਗਰਾਂ ਦੀ। ਮੈਨੂੰ 5 ਦਿਨ ਹੋ ਗਏ ਕੋਲੂ ਵਾਂਗੂ ਪੀੜੀ ਪਈਆਂ, ਮੈਂ ਤਪਾ ਰੱਖੀਆਂ।
ਨੀ ਮੈਂ ਤੈਨੂੰ ਦੱਸਦੀ ਆ, ਨਾਲੇ ਤੇਰਾ ਬਾਪੂ ਨਾਲੇ ਤੇਰੇ ਵਾਲਾ ਉਹ ਹੈ, ਉਹ ਤਾਂ ਪੁੱਤਿਆਂ ਦੇ ਤੜਕੇ ਦਾਰੂ ਪੀਣ ਲੱਗ ਜਾਂਦੇ, ਪੂਰੇ 5 ਦਿਨ ਡੱਕੇ ਰਹੇ ਨੇ। ਮੇਰਾ ਉੱਥੇ ਉਹ ਜਲੂਸ ਕੱਢਿਆ ਨਹੀਂ, ਉਹ ਜਲੂਸ ਕੱਢਿਆ ਤੈਨੂੰ ਕੀ ਦੱਸਾਂ ਹੈ। ਬਾਪੂ ਤੇਰਾ ਖੁਰਲੀ 'ਚ ਪਿਆ, ਅੱਜ ਤੜਕੇ ਦੀ ਗੱਲ ਹੈ, ਤੇ ਉਹ ਆਪ ਕੋਠੇ ਤੇ ਪਿਆ। ਦੱਸ ਮੈਂ ਕੀ ਕਰਾਂ?
ਨਾ ਫਿਰ ਲੈ ਕੇ ਵੀ ਤੂੰ ਹੀ ਜਾਂਦੀ ਤੇ ਐਂ ਤੈਨੂੰ ਪਤਾ ਤਾਂ ਹੈਗਾ ਤੁਹਾਡੇ ਰਵੇ ਦਾ ਵੀ ਕਿਹੇ ਜਿਹਾ ਜੰਮਿਆ ਹੋਇਆ ਤੈਂ, ਕਿਹਾ ਜਿਹਾ ਤਾਂ ਸਹੇੜਿਆ ਹੋਇਆ।
ਨੀ ਗੱਲ ਤਾਂ ਸੁਣ ਲੈ, ਮੈਨੂੰ ਤਾਂ ਆਉਣਾ ਪੈ ਗਿਆ। ਮੈਨੂੰ ਤਾਂ ਐ ਤੀ ਕਿਤੇ ਭਾਜੀ ਨਾ ਖਰਾਬ ਹੋ ਜਾਏ, ਕਿਤੇ ਊਂ ਹੀ ਲੱਡੂਆਂ ਨੂੰ ਉੱਲੀ ਲੱਗ ਜੇ ਕੁੜੇ। ਨੀ ਗੇਬੋ ਤੈਨੂੰ ਕੀ ਦੱਸਾਂ, ਨੀ ਇੰਨਾ ਇਕੱਠ, 500 ਬੰਦੇ ਦੀ ਤਾਂ ਬਰਾਤ ਗਈ ਐ। ਹਾਂ, ਤੇ ਉੱਥੇ ਕੀ ਕੀ ਬਣਿਆ ਹੈ ਤੈਨੂੰ ਮੈਂ ਕੀ ਦੱਸਾਂ, ਗੁਲਾਬ ਜਾਮਣਾ, ਰਸਗੁੱਲੇ, ਨੀ ਉਹ ਇੱਕ ਚਮ ਚਮ ਲਾਲ ਤੇ ਵਿਚਾਲੋਂ ਚਿੱਟੀ ਜੀ ਹੁੰਦੀ ਐ, ਠੀਕ ਹੈ, ਨੀ ਪਕੌੜੇ, ਨੀ ਪਨੀਰ ਵਾਲੇ ਅੱਡ। ਹਾਏ ਹਾਏ ਹਾਏ, ਜਣੋ ਨਾ ਐ ਦੇਖਾਂ ਮੈਂ ਤਾਂ ਵੀ ਕੀ ਚੱਕ ਕੇ ਖਾਵਾਂ, ਇੰਨੀਆਂ ਆਈਟਮਾਂ ਬਣਾਈਆਂ ਤੇ ਸਾਡੇ।
ਗੂੰ ਖਾ ਲੈਂਦੀ।
ਨੀ ਬਕਵਾਸ ਨਾ ਕਰਿਆ ਕਰ। ਨੀ ਤੈਨੂੰ ਹੋਰ ਦੱਸ ਮੈਂ ਕੀ ਕੀ ਦੱਸਾਂ। ਨੀ ਖੜ ਜਾ, ਖੜ ਜਾ। ਹਾਏ
ਹਾਏ ਹਾਏ, ਨਹੀਂ ਮੈਂ ਤਾਂ ਜਾਣਦੀ ਨਹੀਂ, ਉੱਠ ਕੇ ਤਪਾਤੀ ਤੈ ਤਾਂ।
ਹਾਏ, ਨੀ ਇਹ ਤਾਂ ਗਰਮਾਇਸ਼ ਭਰੀ ਹੋਈ ਆ, ਖਾ ਗਈ ਵਾਲਾ ਉੱਥੇ, ਜਦੋਂ ਜੀ ਨਾ ਕਰੇ ਵੀ ਕਿਹੜੀ ਚੀਜ਼ ਛੱਡਾਂ ਕਿਹੜੀ ਚੀਜ਼ ਖਾਵਾਂ, ਬਥੇਰਾ ਕੁਛ ਤੀ ਉੱਥੇ।
ਨਹੀਂ ਉਹ ਨਹੀਂ ਮੈਂ ਕਹਿੰਦੀ ਖਾਣ ਪੀਣ ਗਿਣਾਈ ਜਾਂਦੀ ਐ। ਨਹੀਂ ਕੁਛ ਦਿੱਤਾ ਵੀ ਆ ਤੈਨੂੰ ਕੋਈ ਕੱਪੜਾ ਲੱਤਾ ਕਈ ਤੋਰਤੀ ਮਲੰਗਾ ਨੇ?
ਨੀ ਕਿਉਂ ਨਹੀਂ ਦਿੱਤਾ, ਬਥੇਰਾ ਕੁਛ ਦਿੱਤਾ ਮੇਰੇ ਪੇਕਿਆਂ ਨੇ। ਆਹ ਦੇਖ, ਆਹ ਸੂਟ ਮੇਰੀ ਸਕੀ ਭਰਜਾਈ ਨੇ ਦਿੱਤਾ, ਦੇਖ ਆਹ ਤੇਰੇ ਬਾਪੂ ਦਾ ਸੂਟ ਲਾਇਆ ਨਾਲ, ਤੇ ਆਹਾ ਮੇਰੇ ਤਾਏ ਦੀ ਨੂੰਹ ਨੇ ਦਿੱਤਾ, ਦੇਖ, ਠੀਕ ਹੈ, ਤੇ ਆਹ ਮੇਰੇ ਚਾਚੇ ਦੀ ਨੂੰਹ ਨੇ ਦਿੱਤਾ, ਮੇਰੀ ਭਰਜਾਈ ਨੇ, ਦੇਖ ਇੰਨਾ ਪਿਆਰ ਕਰਦੀਆਂ ਨੇ। ਨੀ ਪੂਰੇ 15 ਸੂਟ ਨੇ, ਤੁਹਾਡੇ ਵਾਂਗੂ ਨਹੀਂ। ਤੂੰ 20 ਵਿਆਹਾਂ ਤੇ ਜਾਈ, ਕਦੇ ਇੱਕ ਲੱਡੂ ਵੀ ਦਿਖਾਇਆ?
ਨਹੀਂ ਸਾਡੇ ਇੱਕ ਦਿਨ ਦਿੰਦੇ ਨੇ ਚੱਜ ਦਾ 4-5 ਹਜ਼ਾਰ ਰੁਪਏ ਦਾ ਪਾਉਣ ਵਾਲਾ। ਹਾਂ, ਆ ਤੁਹਾਡੇ ਮੂੰਹ ਕੁੱਤੀਆਂ ਦੇ ਕੱਫਣ ਨਹੀਂ ਦਿੰਦੇ, ਫਿੱਟੇ ਮੂੰਹ ਇਹ ਜਾਂਦਾ। ਇਹੋ ਜਿਹੇ ਤਾਂ ਅਸੀਂ ਅੱਗ ਨਹੀਂ ਲਾਉਂਦੀਆਂ। ਇਹ ਕੀ ਨੇ? ਇਹੋ ਜਿਹੇ ਤਾਂ ਅਸੀਂ ਲਾਗੀਆਂ ਤੱਥੀਆਂ ਨੂੰ ਵੀ ਨਹੀਂ ਦਿੰਦੇ। ਫੁੱਟ।
ਨੀ ਇੱਕ ਸੂਟ ਦੀ ਗੱਲ ਕਰਦੀ ਆ, ਤੇਰੀ ਮਾਈ ਤੈਨੂੰ ਸੂਟ ਦਿੰਦੀ ਆ, ਬਾਕੀਆਂ ਨਾਲ ਤਾਂ ਤੁਹਾਡੀ ਬਣਦੀ ਵੀ ਨਹੀਂ।
ਨਹੀਂ ਮੇਰੀ ਗੱਲ ਸੁਣ, ਬਾਕੀਆਂ ਮੈਨੂੰ ਪੈਸੇ ਦੇ ਕੇ ਤੋਰਦੀਆਂ ਨੇ ਸੁੱਖ ਨਾਲ, ਸਾਡੇ ਪੈਸਿਆਂ ਦਾ ਵਿਆਹ ਰੱਖਦੇ ਨੇ, ਤੁਹਾਡੇ ਵਾਂਗੂ ਨਹੀਂ ਆਹ ਲਿੱਤੇ ਲਏ ਚੱਕ ਕੇ ਆਏ ਗਏ ਕਿਤੋਂ ਫੜਾ ਤੇ ਫੁੱਟ।
ਤੂੰ ਜਿਆਦੇ ਬਕਵਾਸ ਨਾ ਮਾਰ, ਜਿਆਦੇ ਮੂੰਹ ਨਾ ਕੱਢਣ ਵਾਲੇ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਪੈਸੇ ਤਾਂ ਤੂੰ ਇੱਥੋਂ ਮੇਥੋਂ ਮੰਗਦੀ ਰਹਿਣੀ ਆ, ਬੇਬੇ ਜੀ ਆਹ ਲੈ ਕੇ ਆਉਣਾ, ਬੇਬੇ ਜੀ ਆਹ ਲੈ ਕੇ ਆਉਣਾ, ਕਦੋਂ ਕੱਢੇ ਤੇ ਆਪਦੇ ਪੈਸੇ?
ਨਾ ਮੈਂ ਕਿਉਂ ਕੱਢਾਂ ਆਪਦੇ ਪੈਸੇ? ਉਹ ਮੈਂ ਸਾਂਭ ਕੇ ਰੱਖੂੰਗੀ। ਜਦ ਤੁਹਾਡੇ ਸਰ ਨੂੰ ਫੂਕਣਾ ਫੂਕਦੀਆਂ, ਪੈਸੇ ਵੀ ਤਾਂ ਤੁਹਾਡੇ ਹੀ ਖਾਊਂਗੀ ਇੱਥੋਂ। ਮੈਂ ਗਾਹਾਂ ਜਾਣਦੀਆਂ ਤੁਹਾਨੂੰ, ਮੈਂ ਕਿਉਂ ਆਪਦੇ ਪੈਸੇ ਖਰਾਬ ਕਰਾਂ?
ਤੂੰ ਰਹਿਣ ਦੇ। ਨੀ ਕੁੜੇ, ਐਂ ਕਰ, ਚਾਹ ਬਣਾ ਲੈ ਘੁੱਟ, ਕਿਉਂ ਦਿਮਾਗ ਖਾਦਾ ਮੇਰਾ, ਚਾਹ ਬਣਾ ਦੇ ਘੁੱਟ।
ਚੱਲ ਫੂਕ ਦਿੰਨੀ ਆ ਤੈਨੂੰ ਚਾਹ ਵੀ ਮੈਂ। ਕਿੱਥੇ ਤਪਾਈਆਂ ਹਰਾਮਬੜ ਨੇ। ਹਾਂ, ਉਹ ਆ ਗਈ ਇੱਥੇ ਲੈ ਕੇ ਕੁੱਤੀਆਂ ਦੇ ਕੱਫਣ। ਉਹ ਜੇ ਤਾਂ ਮੈਂ ਵੀ ਨਾ ਸਿਆਣਾ ਮੈਨੂੰ ਐ ਨਹੀਂ।
ਵਗ ਜਾ ਵਗ ਜਾ, ਤੈਨੂੰ ਲੱਗਦੇ ਨੇ ਕੁੱਤਿਆਂ ਦੇ ਕੱਫਣ, ਬਾਅਦ ਚ ਝਾਕੇਂਗੀ। ਆਏ ਹਾਏ ਹਾਏ, ਆਰਾਮ ਜਾ ਆ ਗਿਆ ਜਣਾ।
ਮੈਂ ਤਾਂ ਡਰ ਗਈ।
ਪਿਉਣੀ ਆ ਇਹਨੂੰ ਚਾਹ। ਹਾਂ, ਨਪੁੱਤੀ ਦੀ ਕਿਵੇਂ ਉੱਥੋਂ ਗੰਦ ਖਾ ਕੇ ਸੌ ਕੁਛ ਝੁਲਸ ਕੇ ਪੱਦ ਮਾਰਨ ਨੂੰ ਇੱਥੇ ਆ ਗਈ। ਬਣੀ ਐ ਚਾਹ ਦੀ ਖੁਰਚਣੀ ਜੀ, ਚੱਜ ਦੀ ਨਹੀਂ, ਹਾਲ ਦੀ ਨਹੀਂ, ਦੁਸ਼ਮਣ ਅਨਾਜ ਦੀ। ਗੱਲਾਂ ਬਣਵਾ ਲੈ, ਸਾਰੇ ਪਿੰਡ ਦੀਆਂ ਬਣਵਾ ਦੂੰ, ਸਾਰੇ ਹਰਾਮਣ ਸਾਰੇ ਮੰਗਵਾਰ ਦੀ ਖਬਰ ਲਈ ਫਿਰਦੀ ਆਪਦੇ ਨਾਲ। ਤੈਨੂੰ ਤਾਂ ਇਹ ਜੀ 100 ਡਿਗਰੀ ਦੀ ਚਾਹ ਪਿਆਉਂਗੀ ਮੈਂ, ਤੂੰ ਮੁੜ ਕੇ ਯਾਦ ਰੱਖੇਂਗੀ। ਪਿਆਉਣੀ ਆ ਤੈਨੂੰ ਚਾਹ ਵਧੀਆ ਮੈਂ। ਹਾਂ, ਹੁਣ ਇਹ 'ਚ ਕੀ ਪਾਵਾਂ? ਬੂਨ ਪੁੱਤੀ ਦੀ ਪਹਿਲਾਂ ਤਾਂ ਪਾਣੀ ਪਾਉਣੀ ਆ। ਹਾਂ, ਮੇਰੀ ਕਰੀ ਹੋਈ ਚਾਹ। ਅੱਜ ਤੂੰ ਜੇ ਟਿਕ ਗਈ ਨਾ ਚਾਹ ਪੀ ਕੇ ਤਾਂ ਮੈਨੂੰ ਗੇਬੋ ਲੁੱਟਣ ਵਾਲੀ ਕੀ ਨਹੀਂ ਆਖਣਾ। ਰੋਜ਼ ਨਪੁੱਤੀ ਕਦੇ ਕੁਛ ਕਹੂਗੀ, ਕਦੇ ਮੈਨੂੰ ਨੰਗਾਂ ਦੀ ਕਹੂਗੀ। ਅੱਜ ਤੈਨੂੰ ਬਣ ਕੇ ਦਿਖਾਉਣੀ ਆ ਮੈਂ ਅਸਲ। ਹਾਂ, ਜੇ ਤੂੰ ਅੱਜ ਊਰੀ ਮੰਗੂ ਨਾ ਦੇੜੀ ਤਾਂ ਮੈਨੂੰ ਕਿਹਨੇ ਕਹਿਣਾ ਹਰਾਮਣ। ਚੰਦਰੀ ਕਿਵੇਂ ਮੇਰੇ ਤੇ ਫਰੌਟੀਆਂ ਮਾਰਦੀ ਆ। ਅੱਜ ਇਹਨੂੰ ਅਹੀ ਜੀ ਬਣਾ ਦੂੰਗੀ। ਜੇ ਇੱਕ ਥਾਂ ਮੈਂ ਖੜਕੀ ਤਾਂ ਮੈਨੂੰ ਗੇਬੋ ਕੀ ਨਹੀਂ ਆਖਣਾ। ਅੱਜ ਤਾਂ ਤੈਨੂੰ ਮੈਂ ਊਰੀ ਵਾਂਗੂ ਘੁਮਾ ਦੂੰਗੀ। ਤੈਨੂੰ ਪਿਲਾਉਣੀ ਆ ਮੈਂ 100 ਮੀਲ ਦੀ ਚਾਹ। ਨੀ ਬੇਬੇ, ਨੀ ਮੇਰੀ ਪਿਆਰੀ ਬੇਬੇ, ਨੀ ਆਪਾਂ ਤੂੰ ਵੀ ਲੜ ਪੈਣੀ ਆ ਕਦੇ ਕਦੇ। ਲੈ ਚਾਹ ਪੀ ਕੇ ਨਾ ਤੂੰ ਖੁਸ਼ ਹੋ ਜਾਏਂਗੀ।
ਨੀ ਗੇਬੋ, ਨੀ ਗੇਬੋ, ਚਾਹ ਚ ਕੁਛ ਪਾ ਤਾਂ ਨਹੀਂ ਲਈ ਕੁੜੇ?
ਹਾਂ, ਪਾ ਕੇ ਲਿਆਈਆਂ।
ਹਾਂ ਹਾਂ, ਆ ਫੜ ਆਪਦੀ ਚਾਹ ਫਿਰ।
ਨੀ ਖੜ ਤਾਂ ਸਹੀ, ਇਹਦੇ ਵਿੱਚ ਇਲਾਇਚੀਆਂ ਪਾ ਕੇ ਲਿਆਈਆਂ, ਲੌਂਗ ਪਾ ਕੇ ਲਿਆਈਆਂ ਤੇ ਚਾਹ ਪਾ ਕੇ ਲਿਆਈਆਂ, ਦੁੱਧ ਪਾ ਕੇ ਲਿਆਈਆਂ, ਖੰਡ ਪਾ ਕੇ ਲਿਆਈਆਂ, ਸ਼ੱਕਰ ਵੀ ਪਾ ਕੇ ਲਿਆਈਆਂ ਤੇ ਪਿਆਰ ਪਾ ਕੇ ਲਿਆਈਆਂ ਵਿੱਚ।
ਹਾਂ।
ਪੀ ਕੇ ਤਾਂ ਦੇਖ ਤੂੰ।
ਨਹੀਂ ਆਏ ਤਾਂ ਮੇਰੀ ਨੂੰਹ ਦੀਆਂ ਮੈਂ ਪਿੰਡ 'ਚ ਸਿਫਤਾਂ ਕਰਦੀ ਹੁੰਦੀ ਆ ਵੀ ਮੇਰੀ ਨੂੰਹ ਵਰਗੀ ਨੂੰਹ ਨਹੀਂ, ਚਾਹੇ ਬਲਾਕੜ ਹੈਗੀ।
ਨੀ ਗੇਬੋ, ਕਿੰਨੀ ਟੇਸਟੀ ਚਾਹ ਕੁੜੇ, ਤੂੰ ਤਾਂ ਬੜਾ ਸਵਾਦ ਚਾਹ ਬਣਾਉਣੀ ਆ।
ਇਹ ਤਾਂ ਜਮੀ ਮੇਰੇ ਸੁਭਾਅ ਵਰਗੀ ਚਾਹ ਬਣਾਈ ਆ ਮੈਂ, ਮਿੱਠੀ ਮਿੱਠੀ।
ਨੀ ਬਾਹਲਾ ਮਿੱਠਾ, ਜਦ ਮਿੱਠੀ ਮਿੱਠਾ ਉਤਰਿਆ ਪਿਆ।
ਹੋਰ ਚਾਹ ਤੂੰ ਪੀ ਤਾਂ ਸਹੀ, ਜੇ ਤੇਰੇ ਅੰਦਰ ਜੇਸੀਬੀ ਵਾਂਗੂ ਨਾ ਫਿਰੀ ਨਾ ਤਾਂ ਮੈਨੂੰ ਗੇਬੋ ਕੀ ਨੇ ਆਖਣਾ। ਤੂੰ ਤਾਂ ਐਂ ਫਿਰੇਂਗੀ ਕਿ ਨਾ ਜਿਵੇਂ ਬੰਜ ਤੇ ਚਾੜੀ ਹੁੰਨੀ ਆ।
ਨੀ ਗੇਬੋ, ਤੈਨੂੰ ਮੈਂ ਕੀ ਦੱਸਾਂ, ਨੀ 40 ਤਾਂ ਕਾਰਾਂ ਗਈਆਂ ਸਾਡੇ, 2-3 ਵੱਡੀਆਂ ਕਾਰਾਂ ਵੀ ਗਈਆਂ। ਨੀ ਤੇਰੇ ਚਾਚੇ ਹੋਣੀ ਐ ਪੱਗਾਂ ਬੰਨ੍ਹ ਕੇ ਐ ਲੱਗੇ ਵੀ ਕੋਈ ਪੂਰੇ ਸਰਦਾਰ ਜਾਂਦੇ ਨੇ।
ਮਾਰ ਲੈ,
ਨੀ ਇੰਨੀ ਸੋਹਣੀ ਬਰਾਤ ਨੀ ਦੇਖੀ ਨਾ ਜਾਵੇ ਜਣ। ਆਏ ਹਾਏ ਆਏ, ਨੀ ਗੇਬੋ, ਮੈਨੂੰ ਤਾਂ ਐ ਲੱਗਦਾ ਕੁੜੇ ਜਦੋਂ ਜ਼ਿਆਦੇ ਖਾ ਲਿਆ।
ਕੀ ਹੋ ਗਿਆ? ਜਾ ਜਾਇਆ ਉਧਰ।
ਆਏ, ਢਿੱਡ 'ਚ ਵੱਟ ਜਾ ਉੱਠਦਾ ਜਦੀਆਂ ਜਾਨੇ, ਖੜ ਜਾ। ਆਏ ਨੀ ਹਾਏ ਹਾਏ ਹੋਏ, ਆਏ ਨੀ ਖੜ ਜਾ ਗੇਬੋ, ਮੈਂ ਆਉਣੀ ਆ ਨੀ। ਹਾਏ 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 ਨੀ ਹਾਏ ਹਾਏ।
ਉਹਨਾਂ ਨੂੰ ਕਿਹਦੇ ਕਿਹਦੇ ਬਿਠਿਆ
ਨੀ ਗੇਬੋ, ਤੈਨੂੰ ਕੀ ਦੱਸਾਂ, ਕਾਰਾਂ ਦੀ ਗੱਲ ਤੁਹਾਡਾ ਨੀ, ਪਿੰਡ ਦਾ ਉਹ ਕਿਹੜਾ ਬੰਦਾ ਜਿਹੜਾ ਸਾਡੀ ਬਰਾਤ ਨਹੀਂ ਗਿਆ। ਖੜ ਜਾ, ਆਉਣੀ ਆ ਮੈਂ।
ਅੱਜ ਨਾ ਟਿਕੀ ਤੂੰ।
ਨੀ ਗੇਬੋ, ਤੈਨੂੰ ਹੋਰ ਕੀ ਦੱਸਾਂ ਨੀ, ਉੱਥੇ ਐਡੇ ਐਡੇ ਬੈਂਚ ਲੱਗੇ ਹੋਏ, ਹਾਏ ਹਾਏ, ਆਹ ਪੰਡਾਲ ਹੀ ਪੰਡਾਲ ਭਰੇ ਪਏ ਨੀ। ਹਾਏ ਹਾਏ ਹਾਏ, ਨੀ ਗੇਬੋ, ਨੀ ਤੇਰਾ ਬੇੜਾ ਬੈਠਿਆ ਨੀ, ਨੀ ਮੇਰਾ ਤਾਂ ਸਾਰਾ ਕੁਝ ਅੰਦਰੋਂ ਹਿਲਾਤਾ ਕੁੜੇ। ਨੀ ਤੂੰ ਚਾਹ ਚ ਕੀ ਪਾ ਕੇ ਲਿਆਈ ਤੀ? ਨੀ ਤੂੰ ਮਰ ਜੇ ਬੈਤਲੇ, ਨੀ ਲੁੱਚੜੇ, ਤੇਰਾ ਬੇੜਾ ਗਰਕ ਹੋ ਜੇ। ਨੀ ਮੈਂ ਤਾਂ ਊਈਂ ਝੂਠ ਬੋਲ ਦਿੱਤੀ, ਅੱਧੀਆਂ ਗੱਲਾਂ ਤਾਂ ਮੇਰੀਆਂ ਝੂਠੀਆਂ ਤੀਆਂ ਕੁੜੇ। ਹਾਏ ਨੀ ਗੇਬੋ, ਤੇਰਾ ਬੇੜਾ ਬੈਠਿਆ, ਹਾਏ ਨੀ ਮੇਰਾ ਤਾਂ ਸਾਰਾ ਕੁਝ ਅੰਦਰੋਂ ਹਿਲਾਤਾ। ਨੀ ਚਾਹ ਚ ਕੀ ਪਾ ਕੇ ਦਿੱਤਾ ਮੈਨੂੰ ਬੈਤਲੇ? ਆ ਜਾ ਆ ਜਾ, ਤੈਨੂੰ ਦੱਸਾਂ ਮੈਂ ਪਤਾ।
ਨਹੀਂ ਬੇਬੇ ਖੜ ਤਾਂ ਸਹੀ, ਮੈਂ ਤਾਂ ਤੇਰੀਆਂ ਗੱਲਾਂ ਦਾ ਕੜਾਹ ਤੈਨੂੰ ਹੀ ਖਵਾਇਆ ਤੀ।
ਹਾਏ।
ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਸਾਡੀਆਂ ਫਿਲਮਾਂ ਵਧੀਆ ਲੱਗਦੀਆਂ ਨੇ ਇਹਨਾਂ ਨੂੰ ਸਮਾਰ ਕੇ ਦੇਖਿਆ ਕਰੋ, ਵਿੱਚੋਂ ਸਕਿੱਪ ਨਾ ਕਰਿਆ ਕਰੋ, ਨਾਲ ਐਡ ਨੂੰ ਵੀ ਸਕਿੱਪ ਨਾ ਕਰਿਆ ਕਰੋ। ਸਾਨੂੰ ਐਡ ਤੋਂ ਹੀ ਮਾੜਾ ਮੋਟਾ ਖਰਚਾ ਪਾਣੀ ਮਿਲਦਾ ਹੋਰ, ਕਿਉਂਕਿ ਤੁਹਾਡੇ ਵਾਸਤੇ ਅਸੀਂ ਵਧੀਆ ਵਧੀਆ ਫਿਲਮਾਂ ਲੈ ਕੇ ਆਈਏ। ਹਾਂ, ਤੇ ਤੁਹਾਡੇ ਵਾਸਤੇ ਇੰਨੇ ਵਧੀਆ, ਤੁਹਾਡੇ ਵਾਸਤੇ ਤਾਂ ਅਸੀਂ ਬੈਠੇ ਹਾਂ ਇੱਥੇ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਕੱਲਾ ਦੇਖਿਆ ਨਾ ਕਰੋ। ਹਾਂ, ਜਿਹੜੀ ਲਾਲ ਜੀ ਲਾਈਨ ਹੁੰਦੀ ਹੈ ਨਾ, ਉਹਨੂੰ ਕਾਲੀ ਕਰ ਦਿਆ ਕਰੋ। ਹਾਂ,
ਨਾਲੇ ਆ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹਾਂ, ਨਾਲੇ ਘੰਟੀ ਦਬਾਉਣਾ ਜਮੀ ਨਾ ਭੁੱਲਿਆ ਕਰੋ ਵੀਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।